ਪਿੰਡ ਦੇ ਇੱਕ ਛੋਟੇ ਜਿਹੇ ਘਰ ਵਿੱਚ ਸ਼ੱਬੋ ਆਪਣੇ ਮਾਤਾ-ਪਿਤਾ ਨਾਲ ਰਹਿੰਦੀ ਸੀ। ਉਸ ਦਾ ਪਿਤਾ ਕਿਸਾਨ ਸੀ ਤੇ ਉਹਨਾਂ ਕੋਲ ਮਸਾਂ ਗੁਜ਼ਾਰੇ ਜੋਗੀ ਥੋੜ੍ਹੀ ਬਹੁਤ ਜ਼ਮੀਨ ਸੀ, ਜਿਸ ਵਿੱਚ ਸ਼ੱਬੋ ਦੇ ਪਿਤਾ ਜੀ ਖੇਤੀ ਕਰਕੇ ਘਰ ਦਾ ਗੁਜ਼ਾਰਾ ਕਰਦੇ ਤੇ ਸ਼ੱਬੋ ਪਿੰਡ ਦੇ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਂਦੀ ਸੀ, ਜਿਸ ਨਾਲ ਉਸ ਨੂੰ ਕੁਝ ਪੈਸੇ ਮਿਲ ਜਾਂਦੇ ਸਨ। ਉੱਧਰ ਪਿੰਡ ਵਿੱਚ ਕਦੀ ਸੋਕਾ ਪੈ ਜਾਂਦਾ ਤੇ ਕਦੀ ਹੜ੍ਹ ਆ ਜਾਂਦੇ, ਜਿਸ ਨਾਲ ਫਸਲਾਂ ਨਸ਼ਟ ਹੋ ਜਾਂਦੀਆਂ। ਕਦੀ-ਕਦੀ ਤਾਂ ਭੁੱਖੇ ਮਰਨ ਦੀ ਨੌਬਤ ਵੀ ਆ ਜਾਂਦੀ। ਇਸ ਦੌਰਾਨ ਸ਼ੱਬੋ ਆਪਣੇ ਪਰਿਵਾਰ ਨੂੰ ਲੈ ਕੇ ਬਹੁਤ ਪਰੇਸ਼ਾਨ ਰਹਿੰਦੀ ਤੇ ਉਸ ਦੇ ਮਾਤਾ-ਪਿਤਾ ਸ਼ੱਬੋ ਦੇ ਵਿਆਹ ਨੂੰ ਲੈ ਕੇ ਹਮੇਸ਼ਾ ਪਰੇਸ਼ਾਨ ਰਹਿੰਦੇ। ਸ਼ੱਬੋ ਦੀ ਇੱਕ ਸਹੇਲੀ ਸੀ ਅੰਮ੍ਰਿਤਾ ਤੇ ਉਹ ਵਧੀਆ ਪਰਿਵਾਰ ਤੋਂ ਸੀ। ਉਸ ਦੇ ਪਿਤਾ ਨੇ ਉਸ ਨੂੰ ਪੜ੍ਹਨ ਲਈ ਸ਼ਹਿਰ ਭੇਜ ਦਿੱਤਾ। ਇੱਕ ਵਾਰ ਅੰਮ੍ਰਿਤਾ ਛੁੱਟੀਆਂ ਵਿੱਚ ਪਿੰਡ ਆਈ ਤਾਂ ਸ਼ੱਬੋ ਨੂੰ ਵੇਖ ਕੇ ਕਹਿੰਦੀ ਕਿ ਤੂੰ ਇੰਨੀ ਪਰੇਸ਼ਾਨ ਕਿਉਂ ਰਹਿੰਦੀ ਹੈ? ਤੂੰ ਮੇਰੇ ਨਾਲ ਸ਼ਹਿਰ ਚੱਲ, ਉੱਥੇ ਤੈਨੂੰ ਕੋਈ ਨਾ ਕੋਈ ਨੌਕਰੀ ਜ਼ਰੂਰ ਮਿਲ ਜਾਏਗੀ ਤੇ ਤੂੰ ਆਰਾਮ ਨਾਲ ਰਹਿ ਸਕੇਂਗੀ। ਆਪਣਾ ਖਰਚਾ ਕੱਢ ਕੇ ਤੂੰ ਪੈਸੇ ਘਰ ਵੀ ਭੇਜ ਸਕਦੀ ਹੈ। ਸ਼ੱਬੋ ਨੇ ਬੜੇ ਧਿਆਨ ਨਾਲ ਉਸ ਦੀ ਗੱਲ ਸੁਣੀ ਤੇ ਉਸ ਨੂੰ ਸਾਰੀ ਗੱਲ ਸਮਝ ਆ ਗਈ। ਵੈਸੇ ਵੀ ਉਹ ਦਿਨ ਰਾਤ ਪਰੇਸ਼ਾਨ ਰਹਿੰਦੀ ਸੀ ਕਿ ਉਹ ਆਪਣੇ ਪਰਿਵਾਰ ਦੀ ਮਦਦ ਕਿਵੇਂ ਕਰੇ। ਸ਼ੱਬੋ ਕਹਿੰਦੀ, ਤੇਰੀ ਗੱਲ ਤਾਂ ਠੀਕ ਹੈ, ਪਰ ਮੈਂ ਪਿਤਾ ਜੀ ਨਾਲ ਗੱਲ ਕਰਕੇ ਦੇਖਦੀ ਹਾਂ। ਤੇ ਅੰਮ੍ਰਿਤਾ ਕਹਿੰਦੀ, ਇਸ ਗੱਲ ਦੀ ਤੂੰ ਫਿਕਰ ਨਾ ਕਰ, ਮੈਂ ਆਪਣੇ ਪਾਪਾ ਨੂੰ ਕਹਾਂਗੀ, ਉਹ ਚਾਚਾ ਜੀ ਨਾਲ ਗੱਲ ਕਰ ਲੈਣਗੇ। ਜੇਕਰ ਤੂੰ ਮੇਰੇ ਨਾਲ ਰਹੇਂਗੀ ਤਾਂ ਤੈਨੂੰ ਕਿਸੇ ਗੱਲ ਦੀ ਕੋਈ ਫਿਕਰ ਨਹੀਂ ਹੋਵੇਗੀ। ਉਸ ਦਿਨ ਸ਼ਾਮ ਨੂੰ ਸ਼ੱਬੋ ਨੇ ਆਪਣੇ ਪਿਤਾ ਨਾਲ ਗੱਲ ਕੀਤੀ, ਪਰ ਉਸ ਦੇ ਪਿਤਾ ਨੇ ਮਨ੍ਹਾ ਕਰ ਦਿੱਤਾ। ਸ਼ੱਬੋ ਬੋਲੀ, ਪਿਤਾ ਜੀ, ਕਦੋਂ ਤੱਕ ਇੱਥੇ ਭੁੱਖੇ ਮਰਦੇ ਰਹਾਂਗੇ? ਇੱਥੇ ਕੁਝ ਵੀ ਨਹੀਂ ਰੱਖਿਆ, ਮੈਨੂੰ ਜਾਣ ਦਿਓ। ਜੇਕਰ ਵਧੀਆ ਜਿਹੀ ਨੌਕਰੀ ਮਿਲ ਗਈ ਤਾਂ ਮੈਂ ਤੁਹਾਨੂੰ ਵੀ ਬੁਲਾ ਲਵਾਂਗੀ। ਪਿਤਾ ਜੀ ਬੋਲੇ, ਨਹੀਂ ਨਹੀਂ, ਅਸੀਂ ਕਿਹੜਾ ਤੇਰੀ ਕਮਾਈ 'ਤੇ ਬੈਠੇ ਹਾਂ। ਇਹ ਸੁਣ ਕੇ ਸ਼ੱਬੋ ਨੇ ਕਿਹਾ, ਇਸ ਵਿੱਚ ਮੇਰੀ ਕਮਾਈ ਦੀ ਗੱਲ ਕਿੱਥੋਂ ਆ ਗਈ? ਕੁਝ ਦਿਨਾਂ ਦੀ ਗੱਲ ਹੈ, ਥੋੜ੍ਹੇ ਬਹੁਤ ਪੈਸੇ ਇਕੱਠੇ ਹੋ ਜਾਣਗੇ ਤਾਂ ਤੁਸੀਂ ਵੀ ਕੋਈ ਕੰਮ ਸ਼ੁਰੂ ਕਰ ਸਕਦੇ ਹੋ। ਉੱਥੇ ਤਾਂ ਛੋਟੀ ਜਿਹੀ ਰੇਹੜੀ ਲਗਾ ਕੇ ਵੀ ਵਧੀਆ ਪੈਸੇ ਕਮਾਏ ਜਾ ਸਕਦੇ ਹਨ। ਕੁਝ ਹੀ ਦੇਰ ਵਿੱਚ ਅੰਮ੍ਰਿਤਾ ਦੇ ਪਾਪਾ ਵੀ ਆ ਗਏ। ਉਹ ਪੜ੍ਹੇ ਲਿਖੇ ਤੇ ਸਮਝਦਾਰ ਆਦਮੀ ਸਨ। ਉਹਨਾਂ ਨੇ ਸ਼ੱਬੋ ਦੇ ਮਾਤਾ-ਪਿਤਾ ਨੂੰ ਸਮਝਾਇਆ। ਉਹ ਸ਼ੱਬੋ ਨੂੰ ਸ਼ਹਿਰ ਭੇਜਣ ਲਈ ਰਾਜ਼ੀ ਹੋ ਗਏ। ਇੱਕ ਹਫ਼ਤੇ ਬਾਅਦ ਦੋਵੇਂ ਸਹੇਲੀਆਂ ਸ਼ਹਿਰ ਆ ਗਈਆਂ। ਸ਼ੱਬੋ ਨੇ ਕੁਝ ਪੈਸੇ ਜੋੜ ਕੇ ਰੱਖੇ ਹੋਏ ਸਨ, ਜਿਨ੍ਹਾਂ ਨਾਲ ਕੁਝ ਦਿਨ ਗੁਜ਼ਾਰਾ ਹੋ ਗਿਆ ਤੇ ਕੁਝ ਦਿਨਾਂ ਬਾਅਦ ਸ਼ੱਬੋ ਨੂੰ ਇੱਕ ਨੌਕਰੀ ਮਿਲ ਗਈ। ਸ਼ੱਬੋ ਨੇ ਸ਼ਹਿਰ ਵਿੱਚ ਜਾ ਕੇ ਆਪਣਾ ਨਾਮ ਸਰਬਜੀਤ ਕੌਰ ਲਿਖਵਾਇਆ ਤੇ ਉਹ ਆਫ਼ਿਸ ਜਾਣ ਲੱਗੀ। ਪੜ੍ਹੀ ਲਿਖੀ ਤਾਂ ਉਹ ਬਹੁਤ ਸੀ, ਲੇਕਿਨ ਸ਼ਹਿਰ ਦੇ ਤੌਰ ਤਰੀਕੇ ਉਸ ਨੂੰ ਨਹੀਂ ਆਉਂਦੇ ਸਨ।
ਇਸ ਲਈ ਉਹ ਹਮੇਸ਼ਾ ਚੁੱਪਚਾਪ ਆਪਣੇ ਕੰਮ ਵਿੱਚ ਲੱਗੀ ਰਹਿੰਦੀ। ਸ਼ੱਬੋ ਦਾ ਆਫ਼ਿਸ ਉਸ ਦੇ ਘਰ ਤੋਂ, ਜਿਸ ਵਿੱਚ ਸ਼ੱਬੋ ਅੰਮ੍ਰਿਤਾ ਦੇ ਨਾਲ ਰਹਿੰਦੀ ਸੀ, ਬਹੁਤ ਦੂਰ ਸੀ। ਬੱਸ ਵਿੱਚ ਆਉਣ-ਜਾਣ ਵਿੱਚ ਉਸ ਨੂੰ ਦੋ ਘੰਟੇ ਲੱਗ ਜਾਂਦੇ ਸਨ। ਸ਼ਾਮ ਨੂੰ ਆਫ਼ਿਸ ਤੋਂ ਨਿਕਲ ਕੇ ਘਰ ਆਉਂਦਿਆਂ ਰਾਤ ਹੋ ਜਾਂਦੀ। ਰਾਤ ਨੂੰ ਅਵਾਰਾ ਲੜਕੇ ਇੱਧਰ-ਉੱਧਰ ਘੁੰਮਦੇ ਰਹਿੰਦੇ ਸਨ, ਜਿਨ੍ਹਾਂ ਵਿੱਚੋਂ ਬਚ-ਬਚਾ ਕੇ ਉਹ ਘਰ ਪਹੁੰਚਦੀ ਸੀ। ਇੱਕ ਦਿਨ ਸ਼ੱਬੋ ਆਫ਼ਿਸ ਤੋਂ ਬਾਅਦ ਬੱਸ ਸਟੈਂਡ ਵੱਲ ਜਾ ਰਹੀ ਸੀ। ਪਿੱਛੋਂ ਮੋਟਰਸਾਈਕਲ 'ਤੇ ਅਰਜੁਨ ਆਇਆ। ਉਹ ਕੋਲ ਆ ਕੇ ਰੁਕਿਆ। ਅਰਜੁਨ ਉਸ ਦੇ ਹੀ ਆਫ਼ਿਸ ਵਿੱਚ ਕੰਮ ਕਰਦਾ ਸੀ ਤੇ ਕਦੀ-ਕਦੀ ਸ਼ੱਬੋ ਨਾਲ ਕੰਮ ਵਿੱਚ ਮਦਦ ਵੀ ਕਰਵਾ ਦਿੰਦਾ ਸੀ। ਉਹ ਬੋਲਿਆ, "ਸਰਬਜੀਤ, ਘਰ ਜਾ ਰਹੀ ਹੈਂ? ਲੇਕਿਨ ਅੱਜ ਤਾਂ ਬੱਸਾਂ ਦੀ ਹੜਤਾਲ ਹੈ। ਦੁਪਹਿਰ ਨੂੰ ਇੱਥੇ ਬੱਸ ਨਾਲ ਕਿਸੇ ਦਾ ਐਕਸੀਡੈਂਟ ਹੋ ਗਿਆ ਸੀ। ਪਬਲਿਕ ਨੇ ਬੱਸ ਫੂਕ ਦਿੱਤੀ। ਉਦੋਂ ਤੋਂ ਸਾਰੇ ਬੱਸਾਂ ਵਾਲੇ ਹੜਤਾਲ 'ਤੇ ਚਲੇ ਗਏ ਹਨ। ਹੁਣ ਉਹ ਘਰ ਕਿਵੇਂ ਜਾਏਗੀ?" ਇਹ ਸੁਣ ਕੇ ਸ਼ੱਬੋ ਘਬਰਾ ਗਈ। ਉਹ ਇੱਧਰ-ਉੱਧਰ ਆਟੋ ਲੱਭਣ ਲੱਗੀ, ਲੇਕਿਨ ਜੋ ਵੀ ਆਟੋ ਆ ਰਿਹਾ ਸੀ, ਉਹ ਪਹਿਲਾਂ ਤੋਂ ਹੀ ਭਰਿਆ ਹੋਇਆ ਸੀ। ਫਿਰ ਅਰਜੁਨ ਨੇ ਕਿਹਾ, "ਸਰਬਜੀਤ, ਬੈਠ, ਮੈਂ ਤੈਨੂੰ ਘਰ ਛੱਡ ਦਿੰਦਾ ਹਾਂ। ਬੱਸ ਨਾ ਹੋਣ ਕਾਰਨ ਆਟੋ ਪਹਿਲਾਂ ਤੋਂ ਹੀ ਭਰੇ ਹੋਏ ਆ ਰਹੇ ਹਨ।" ਤੇ ਸ਼ੱਬੋ ਡਰਦੀ-ਡਰਦੀ ਅਰਜੁਨ ਦੇ ਮੋਟਰਸਾਈਕਲ 'ਤੇ ਬੈਠ ਗਈ। ਕੁਝ ਦੇਰ ਵਿੱਚ ਦੋਵੇਂ ਘਰ ਪਹੁੰਚ ਗਏ। ਸ਼ੱਬੋ ਨੇ ਅਰਜੁਨ ਦਾ ਧੰਨਵਾਦ ਕੀਤਾ ਕਿ ਜੇਕਰ ਅੱਜ ਤੁਸੀਂ ਨਾ ਹੁੰਦੇ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਅਰਜੁਨ ਬੋਲਿਆ, "ਮੈਂ ਇੱਥੇ ਨੇੜੇ ਹੀ ਰਹਿੰਦਾ ਹਾਂ ਅਤੇ ਰੋਜ਼ ਇਸੇ ਰਸਤੇ ਤੋਂ ਲੰਘਦਾ ਹਾਂ। ਜੇਕਰ ਤੁਹਾਨੂੰ ਬੁਰਾ ਨਾ ਲੱਗੇ ਤਾਂ ਮੈਂ ਤੁਹਾਨੂੰ ਰੋਜ਼ ਲੈ ਜਾਇਆ ਕਰਾਂਗਾ। ਵੈਸੇ ਵੀ ਜਾਣਾ ਤਾਂ ਆਪਾਂ ਇੱਕੋ ਹੀ ਜਗ੍ਹਾ 'ਤੇ ਹੁੰਦਾ ਹੈ। ਫਿਰ ਬੱਸਾਂ ਵਿੱਚ ਧੱਕੇ ਖਾਣ ਦਾ ਕੀ ਫਾਇਦਾ?" ਸ਼ੱਬੋ ਝਿਜਕਦੇ ਹੋਏ ਬੋਲੀ, "ਨਹੀਂ-ਨਹੀਂ, ਤੁਸੀਂ ਕਿਉਂ ਪਰੇਸ਼ਾਨ ਹੋ ਰਹੇ ਹੋ? ਮੈਂ ਚਲੀ ਜਾਇਆ ਕਰਾਂਗੀ।" ਅਰਜੁਨ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ, "ਠੀਕ ਹੈ ਮੈਡਮ ਜੀ, ਜੇਕਰ ਇਸ ਤਰ੍ਹਾਂ ਜਾਣ ਨਾਲ ਤੁਹਾਡੇ ਆਤਮ-ਸਨਮਾਨ ਵਿੱਚ ਫ਼ਰਕ ਪੈਂਦਾ ਹੈ ਤਾਂ ਕਦੀ-ਕਦੀ ਮੇਰੇ ਮੋਟਰਸਾਈਕਲ ਵਿੱਚ ਤੇਲ ਪਵਾ ਦਿਓ ਜਾਂ ਫਿਰ ਕਦੀ-ਕਦੀ ਚਾਹ ਪਿਆ ਦੇਣਾ।" ਫਿਰ ਉਸਨੇ ਸੀਰੀਅਸ ਹੁੰਦੇ ਹੋਏ ਕਿਹਾ, "ਵੇਖੋ, ਸਵੇਰ ਦੀ ਤਾਂ ਕੋਈ ਗੱਲ ਨਹੀਂ, ਲੇਕਿਨ ਰਾਤ ਨੂੰ ਇੱਥੇ ਗੁੰਡਾਗਰਦੀ ਸ਼ੁਰੂ ਹੋ ਜਾਂਦੀ ਹੈ। ਅਣਜਾਣ ਸ਼ਹਿਰ ਅਤੇ ਤੁਸੀਂ ਇਕੱਲੇ ਹੋ। ਆਪਣੀ ਸੇਫਟੀ ਬਾਰੇ ਸੋਚੋ।" ਸ਼ੱਬੋ ਹਾਂ ਕਰ ਦਿੱਤੀ ਅਤੇ ਆਪਣੇ ਫਲੈਟ ਵੱਲ ਚੱਲ ਪਈ। ਰਾਤ ਨੂੰ ਸ਼ੱਬੋ ਅੰਮ੍ਰਿਤਾ ਨੂੰ ਸਾਰੀ ਗੱਲ ਦੱਸਦੀ ਹੈ ਤਾਂ ਅੰਮ੍ਰਿਤਾ ਕਹਿੰਦੀ ਹੈ, "ਸਰਬਜੀਤ, ਹੁਣ ਪਿੰਡ ਵਾਲੀ ਸੋਚ ਤੋਂ ਬਾਹਰ ਨਿਕਲ ਕੇ ਦੁਨੀਆ ਵੇਖ। ਤੈਨੂੰ ਇੱਕ ਵਧੀਆ ਦੋਸਤ ਮਿਲ ਰਿਹਾ ਹੈ। ਸ਼ਹਿਰਾਂ ਵਿੱਚ ਇਹ ਸਭ ਕੁਝ ਆਮ ਹੈ। ਇੱਥੇ ਕੋਈ ਵੀ ਤੈਨੂੰ ਰੋਕਣ ਟੋਕਣ ਥੋੜ੍ਹੀ ਨਾ ਆ ਰਿਹਾ ਹੈ।" ਅਗਲੇ ਦਿਨ ਤੋਂ ਸਰਬਜੀਤ ਅਰਜਨ ਦੇ ਨਾਲ ਆਫ਼ਿਸ ਜਾਣ ਲੱਗੀ। ਹੌਲੀ-ਹੌਲੀ ਉਹਨਾਂ ਦੀਆਂ ਨਜ਼ਦੀਕੀਆਂ ਵਧਣ ਲੱਗੀਆਂ। ਦੋਵਾਂ ਨੂੰ ਇੱਕ ਦੂਜੇ ਦਾ ਸਾਥ ਵਧੀਆ ਲੱਗਣ ਲੱਗਾ। ਆਫ਼ਿਸ ਤੋਂ ਨਿਕਲ ਕੇ ਦੋਵੇਂ ਇੱਧਰ-ਉੱਧਰ ਘੁੰਮਦੇ, ਇਕੱਠੇ ਕੌਫੀ ਪੀਂਦੇ, ਗੱਲਾਂ ਕਰਦੇ।
ਫਿਰ ਅਰਜਨ ਸ਼ੱਬੋ ਨੂੰ ਘਰ ਛੱਡ ਦਿੰਦਾ। ਸਮਾਂ ਜਿਵੇਂ ਖੰਭ ਲਗਾ ਕੇ ਉੱਡ ਰਿਹਾ ਸੀ। ਇੱਕ ਦਿਨ ਸਰਬਜੀਤ ਜਦੋਂ ਘਰ ਪਹੁੰਚੀ ਤਾਂ ਵੇਖਿਆ ਉਸ ਦੇ ਪਿਤਾ ਜੀ ਬੈਠੇ ਸਨ ਤੇ ਹੈਰਾਨ ਹੋ ਕੇ ਕਹਿੰਦੀ, ਪਿਤਾ ਜੀ, ਤੁਸੀਂ ਕਦੋਂ ਆਏ? ਪਿਤਾ ਜੀ ਬੋਲੇ, ਬਸ ਧੀਏ, ਤੇਰਾ ਚਿਹਰਾ ਦੇਖਿਆਂ ਬਹੁਤ ਟਾਈਮ ਹੋ ਗਿਆ ਸੀ, ਇਸ ਲਈ ਇੱਥੇ ਤੈਨੂੰ ਮਿਲਣ ਆ ਗਿਆ। ਹੋਰ ਸੁਣਾ, ਤੇਰਾ ਕੀ ਹਾਲ ਚਾਲ ਹੈ ਤੇ ਨਾਲੇ ਤੂੰ ਇੰਨੀ ਲੇਟ ਕਿਉਂ ਘਰ ਆਉਂਦੀ ਹੈ? ਸਰਬਜੀਤ ਨੂੰ ਲੱਗਿਆ ਜਿਵੇਂ ਉਸ ਦੀ ਚੋਰੀ ਫੜੀ ਗਈ ਹੋਵੇ ਤੇ ਉਹ ਕਹਿੰਦੀ, ਪਿਤਾ ਜੀ, ਸ਼ਹਿਰਾਂ ਵਿੱਚ ਇੱਦਾਂ ਹੀ ਹੁੰਦਾ ਹੈ। ਨੌਕਰੀ 'ਤੇ ਬਹੁਤ ਕੰਮ ਕਰਨਾ ਪੈਂਦਾ ਹੈ ਤੇ ਆਉਂਦਿਆਂ ਆਉਂਦਿਆਂ ਰਾਤ ਹੋ ਜਾਂਦੀ ਹੈ। ਪਿਤਾ ਜੀ ਨੇ ਚਿੰਤਾ ਜਤਾਉਂਦੇ ਹੋਏ ਕਿਹਾ, ਬੇਟਾ, ਵੇਖ ਲਾ, ਨਹੀਂ ਤਾਂ ਘਰ ਚੱਲ, ਉੱਥੇ ਵੀ ਤਾਂ ਤੇਰਾ ਖਰਚਾ ਵਧੀਆ ਹੀ ਚੱਲ ਰਿਹਾ ਸੀ। ਤੈਨੂੰ ਪਰੇਸ਼ਾਨ ਦੇਖ ਕੇ ਮੈਨੂੰ ਬਹੁਤ ਤਕਲੀਫ਼ ਹੋ ਰਹੀ ਹੈ। ਤੇਰੀ ਮਾਂ ਵੀ ਬਹੁਤ ਪਰੇਸ਼ਾਨ ਰਹਿੰਦੀ ਹੈ। ਇਹ ਸੁਣ ਕੇ ਸਰਬਜੀਤ ਹੱਕੀ-ਬੱਕੀ ਰਹਿ ਗਈ ਤੇ ਉਹ ਬੋਲੀ, ਨਹੀਂ ਪਿਤਾ ਜੀ, ਤੁਸੀਂ ਪਰੇਸ਼ਾਨ ਨਾ ਹੋਵੋ। ਮੈਂ ਇੱਥੇ ਬਹੁਤ ਮਜ਼ੇ ਨਾਲ ਰਹਿ ਰਹੀ ਹਾਂ। ਇੱਥੇ ਰਹਿਣਾ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਤੇ ਮੈਂ ਕਾਫ਼ੀ ਪੈਸੇ ਵੀ ਜੋੜ ਲਏ ਹਨ। ਕੱਲ੍ਹ ਮੈਂ ਬੈਂਕ ਵਿੱਚੋਂ ਕਢਵਾ ਕੇ ਤੁਹਾਨੂੰ ਦੇ ਦੇਵਾਂਗੀ ਤੇ ਤੁਸੀਂ ਲੈ ਜਾਣਾ। ਇਹ ਸੁਣ ਕੇ ਉਸਦੇ ਪਿਤਾ ਜੀ ਬੋਲੇ, ਨਹੀਂ ਪੁੱਤ, ਅਸੀਂ ਤੇਰੀ ਕਮਾਈ ਕਿਵੇਂ ਲੈ ਸਕਦੇ ਹਾਂ, ਤੂੰ ਆਪਣੇ ਕੋਲ ਰੱਖ। ਪਰ ਜਦੋਂ ਵੀ ਤੂੰ ਪਰੇਸ਼ਾਨ ਹੋਵੇਂ, ਘਰ ਆ ਜਾਈਂ। ਅਗਲੇ ਦਿਨ ਸਵੇਰ ਹੁੰਦਿਆਂ ਹੀ ਉਸਦੇ ਪਿਤਾ ਜੀ ਪਿੰਡ ਚਲੇ ਗਏ। ਉਸ ਦਿਨ ਸਰਬਜੀਤ ਨੂੰ ਥੋੜ੍ਹਾ ਡਰ ਲੱਗ ਰਿਹਾ ਸੀ ਕਿ ਕਿਤੇ ਉਸ ਦੀ ਚੋਰੀ ਫੜੀ ਨਾ ਜਾਵੇ, ਕਿਉਂਕਿ ਉਹ ਅਰਜਨ ਨੂੰ ਪਿਆਰ ਕਰਨ ਲੱਗ ਪਈ ਸੀ ਤੇ ਪਿੰਡ ਵਿੱਚ ਇਹ ਸਭ ਕੁਝ ਬਹੁਤ ਬੁਰਾ ਮੰਨਿਆ ਜਾਂਦਾ ਸੀ। ਅਰਜਨ ਉਸ ਨੂੰ ਲੈਣ ਆਇਆ ਤਾਂ ਉਹ ਉਸ ਦੇ ਨਾਲ ਆਫ਼ਿਸ ਨੂੰ ਨਿਕਲ ਗਈ। ਰਾਹ ਵਿੱਚ ਉਸਨੇ ਸਾਰੀ ਗੱਲ ਅਰਜਨ ਨੂੰ ਦੱਸ ਦਿੱਤੀ। ਉਹ ਅਰਜਨ ਤੋਂ ਕੁਝ ਵੀ ਨਹੀਂ ਛੁਪਾਉਣਾ ਚਾਹੁੰਦੀ ਸੀ। ਇਹ ਸੁਣ ਕੇ ਅਰਜਨ ਹੱਸਣ ਲੱਗਾ ਤੇ ਬੋਲਿਆ, ਝੱਲੀਏ, ਬਸ ਇੰਨੀ ਹੀ ਗੱਲ ਸੀ, ਇਸ ਵਿੱਚ ਡਰਨ ਵਾਲੀ ਕਿਹੜੀ ਗੱਲ ਹੈ? ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਕੋਈ ਗੁਨਾਹ ਨਹੀਂ ਕੀਤਾ। ਮੈਂ ਕੁਝ ਦਿਨਾਂ ਵਿੱਚ ਪਿੰਡ ਜਾ ਕੇ ਤੇਰੇ ਮਾਤਾ-ਪਿਤਾ ਨਾਲ ਮਿਲ ਆਵਾਂਗਾ। ਸਰਬਜੀਤ ਬੋਲੀ, ਨਹੀਂ ਨਹੀਂ, ਇੱਦਾਂ ਨਾ ਕਰਿਓ, ਪਹਿਲਾਂ ਮੌਕਾ ਵੇਖ ਕੇ ਗੱਲ ਮੈਂ ਕਰਾਂਗੀ। ਇਸ ਤਰ੍ਹਾਂ ਸਮਾਂ ਗੁਜ਼ਰਨ ਲੱਗਾ। ਅਰਜਨ ਦੇ ਨਾਲ ਰਹਿੰਦਿਆਂ ਰਹਿੰਦਿਆਂ ਸ਼ੱਬੋ ਦੇ ਤੌਰ ਤਰੀਕੇ ਵੀ ਬਦਲ ਗਏ। ਹੁਣ ਉਹ ਪਿੰਡ ਵਿੱਚ ਰਹਿਣ ਵਾਲੀ ਭੋਲੀ-ਭਾਲੀ ਜਿਹੀ ਕੁੜੀ ਨਹੀਂ, ਸ਼ਹਿਰ ਦੀ ਤੇਜ਼-ਤਰਾਰ ਕੁੜੀ ਬਣ ਚੁੱਕੀ ਸੀ। ਸ਼ੱਬੋ ਨੇ ਕਾਫ਼ੀ ਪੈਸੇ ਇਕੱਠੇ ਕਰ ਲਏ ਸੀ। ਇਸ ਵਾਰ ਉਸਨੇ ਸੋਚਿਆ, ਕਿਉਂ ਨਾ ਦੀਵਾਲੀ 'ਤੇ ਮਾਂ-ਪਿਓ ਨੂੰ ਹੀ ਮਿਲ ਆਵਾਂ। ਉਹ ਆਫ਼ਿਸ ਤੋਂ ਛੁੱਟੀ ਲੈ ਕੇ ਪਿੰਡ ਨੂੰ ਨਿਕਲ ਗਈ ਤੇ ਮਾਤਾ-ਪਿਤਾ ਲਈ ਉਸਨੇ ਕੱਪੜੇ ਖਰੀਦੇ, ਸ਼ਹਿਰ ਤੋਂ ਵਧੀਆ ਜਿਹੀ ਮਠਿਆਈ ਲਈ ਤੇ ਪਿੰਡ ਪਹੁੰਚ ਗਈ। ਅਚਾਨਕ ਆਪਣੀ ਬੇਟੀ ਨੂੰ ਵੇਖ ਕੇ ਸ਼ੱਬੋ ਦੀ ਮਾਂ ਹੈਰਾਨ ਹੋਈ ਤੇ ਬਹੁਤ ਖੁਸ਼ ਵੀ ਹੋਈ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਦੋਨੋਂ ਮਾਂ-ਬੇਟੀ ਘੰਟਿਆਂ ਤੱਕ ਗੱਲਾਂ ਕਰਦੀਆਂ ਰਹੀਆਂ। ਫਿਰ ਉਸ ਦੀ ਮਾਂ ਉਸ ਦੀ ਪਸੰਦ ਦਾ ਖਾਣਾ ਬਣਾਉਣ ਚਲੀ ਗਈ। ਸ਼ਾਮ ਤੱਕ ਉਸ ਦੇ ਪਿਤਾ ਜੀ ਵੀ ਖੇਤਾਂ ਤੋਂ ਆ ਗਏ ਸਨ। ਸ਼ੱਬੋ ਨੂੰ ਵੇਖ ਕੇ ਉਹ ਵੀ ਬਹੁਤ ਖੁਸ਼ ਹੋਏ। ਲੇਕਿਨ ਜਿਸ ਤਰ੍ਹਾਂ ਸ਼ੱਬੋ ਉਹਨਾਂ ਨਾਲ ਗੱਲਾਂ ਕਰ ਰਹੀ ਸੀ, ਉਹਨਾਂ ਨੂੰ ਅਹਿਸਾਸ ਹੋ ਰਿਹਾ ਸੀ ਕਿ ਹੁਣ ਉਹ ਸ਼ੱਬੋ ਨਹੀਂ ਰਹੀ ਜੋ ਪਿੰਡ ਤੋਂ ਸ਼ਹਿਰ ਗਈ ਸੀ। ਹੁਣ ਉਹ ਸਿਰਫ਼ ਪੈਸਿਆਂ ਦੀਆਂ ਗੱਲਾਂ ਕਰਦੀ ਸੀ, ਸ਼ਹਿਰ ਦੀ ਚਮਕ-ਦਮਕ ਦੀਆਂ ਗੱਲਾਂ ਕਰਦੀ ਰਹਿੰਦੀ ਸੀ। ਉਸ ਨੂੰ ਹੁਣ ਆਪਣੇ ਮਾਤਾ-ਪਿਤਾ ਵੀ ਬੇਕਾਰ ਨਜ਼ਰ ਆ ਰਹੇ ਸਨ। ਸ਼ੱਬੋ ਦੇ ਪਿਤਾ ਨੂੰ ਉਸ ਦੀਆਂ ਗੱਲਾਂ ਸੁਣ ਕੇ ਬਹੁਤ ਹੀ ਬੇਆਰਾਮ ਮਹਿਸੂਸ ਹੋ ਰਿਹਾ ਸੀ। ਦੋ ਦਿਨ ਬਾਅਦ ਦੀਵਾਲੀ ਸੀ। ਸਾਰਿਆਂ ਨੇ ਮਿਲ ਕੇ ਦੀਵਾਲੀ ਮਨਾਈ। ਲੇਕਿਨ ਸ਼ੱਬੋ ਦੇ ਪਿਤਾ ਆਪਣੀ ਧੀ ਦੇ ਵਿਵਹਾਰ ਤੋਂ ਖੁਸ਼ ਨਹੀਂ ਸਨ। ਉਹਨਾਂ ਨੂੰ ਲੱਗ ਰਿਹਾ ਸੀ ਕਿ ਹੁਣ ਉਹ ਉਹਨਾਂ ਦੀ ਬੇਟੀ ਨਹੀਂ ਰਹੀ। ਦੀਵਾਲੀ ਤੋਂ ਅਗਲੇ ਦਿਨ ਸ਼ੱਬੋ ਆਪਣੀ ਮਾਂ ਦੇ ਨਾਲ ਬੈਠੀ ਸੀ। ਮਾਂ, ਕੱਲ੍ਹ ਮੈਂ ਚਲੀ ਜਾਵਾਂਗੀ। ਮੇਰੀ ਛੁੱਟੀ ਖ਼ਤਮ ਹੋ ਰਹੀ ਹੈ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮਾਂ, ਮੈਂ ਇੱਕ ਮੁੰਡੇ ਨੂੰ ਪਿਆਰ ਕਰਦੀ ਹਾਂ। ਅਸੀਂ ਦੋਵੇਂ ਵਿਆਹ ਕਰਵਾਉਣਾ ਚਾਹੁੰਦੇ ਹਾਂ। ਤੁਸੀਂ ਪਿਤਾ ਜੀ ਨਾਲ ਗੱਲ ਕਰ ਲਿਓ। ਤੇ ਉਸ ਦੀ ਮਾਂ ਇਹ ਗੱਲ ਸੁਣ ਕੇ ਹੈਰਾਨ ਹੋ ਗਈ ਤੇ ਕਹਿੰਦੀ, ਤੂੰ ਇਹ ਕੀ ਕਹਿ ਰਹੀ ਹੈ? ਤੇਰੇ ਪਿਤਾ ਜੀ ਨੂੰ ਪਤਾ ਲੱਗੇਗਾ ਤੇ ਉਹ ਬਹੁਤ ਗੁੱਸਾ ਕਰਨਗੇ। ਇਹ ਸੁਣ ਕੇ ਸ਼ੱਬੋ ਬੋਲੀ, ਮਾਂ, ਤੁਹਾਨੂੰ ਦੋਵਾਂ ਨੂੰ ਮੰਨਣਾ ਹੀ ਪਵੇਗਾ। ਹੁਣ ਮੈਂ ਕਿਸੇ ਪਿੰਡ ਦੇ ਮੁੰਡੇ ਨਾਲ ਵਿਆਹ ਕਰਵਾ ਕੇ ਇੱਥੇ ਨਹੀਂ ਰਹਿ ਸਕਦੀ। ਤੁਸੀਂ ਮੰਨ ਜਾਓ ਤਾਂ ਵਧੀਆ ਹੈ, ਨਹੀਂ ਤਾਂ ਅਸੀਂ ਵਿਆਹ ਤਾਂ ਕਰਵਾ ਹੀ ਲਵਾਂਗੇ। ਆਪਣੀ ਧੀ ਹੁਣ ਪਰਾਈ ਜਿਹੀ ਲੱਗਣ ਲੱਗ ਪਈ ਸੀ। ਸ਼ਾਮ ਨੂੰ ਸ਼ੱਬੋ ਦੀ ਮਾਂ ਨੇ ਜਦੋਂ ਉਸ ਦੇ ਪਿਓ ਨੂੰ ਸਾਰੀ ਗੱਲ ਦੱਸੀ ਤਾਂ ਸੁਣ ਕੇ ਉਹਨਾਂ ਨੂੰ ਬਹੁਤ ਗੁੱਸਾ ਆਇਆ ਤੇ ਕਹਿਣ ਲੱਗੇ ਕਿ ਇਹ ਦਿਨ ਵੇਖਣ ਨੂੰ ਅਸੀਂ ਤੈਨੂੰ ਸ਼ਹਿਰ ਭੇਜਿਆ ਸੀ ਕਿ ਤੂੰ ਸਾਡੀ ਨੱਕ ਕਟਵਾ ਦੇਵੇਂ। ਇਹ ਰਿਸ਼ਤਾ ਨਹੀਂ ਹੋ ਸਕਦਾ ਤੇ ਨਾ ਹੁਣ ਮੈਂ ਤੈਨੂੰ ਸ਼ਹਿਰ ਜਾਣ ਦੇਵਾਂਗਾ। ਇੱਥੇ ਹੀ ਕੋਈ ਢੰਗ ਦਾ ਲੜਕਾ ਵੇਖ ਕੇ ਮੈਂ ਤੇਰਾ ਵਿਆਹ ਕਰ ਕਰ ਦੇਵਾਂਗਾ। ਸ਼ੱਬੋ ਬੋਲੀ, ਵੇਖੋ ਪਿਤਾ ਜੀ, ਮੈਂ ਵਿਆਹ ਕਰਵਾਵਾਂਗੀ ਤਾਂ ਸਿਰਫ਼ ਅਰਜੁਨ ਨਾਲ ਹੀ ਕਰਵਾਵਾਂਗੀ। ਮੈਂ ਤੁਹਾਨੂੰ ਵਿਆਹ ਦਾ ਸੱਦਾ ਭੇਜ ਦੇਵਾਂਗੀ, ਜੀਅ ਕਰੇ ਤਾਂ ਆਸ਼ੀਰਵਾਦ ਦੇਣ ਲਈ ਆ ਜਾਇਓ। ਸ਼ੱਬੋ ਦੀ ਗੱਲ ਸੁਣ ਕੇ ਉਸ ਦੇ ਪਿਤਾ ਜੀ ਹੱਕੇ-ਬੱਕੇ ਰਹਿ ਗਏ। ਉਹਨਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਸ਼ੱਬੋ ਦੀ ਮਾਂ ਨੇ ਕਿਹਾ, ਸੁਣੋ ਜੀ, ਹਜੇ ਤੁਸੀਂ ਗੁੱਸੇ ਵਿੱਚ ਹੋ ਤੇ ਉਹ ਵੀ ਤੁਹਾਨੂੰ ਉਲਟੇ ਜਵਾਬ ਦੇ ਰਹੀ ਹੈ। ਸਵੇਰੇ ਗੱਲ ਕਰ ਲਵਾਂਗੇ। ਸਾਰੀ ਰਾਤ ਦੋਵੇਂ ਪਾਸੇ ਬਦਲਦੇ ਰਹੇ। ਉਹਨਾਂ ਦੀਆਂ ਅੱਖਾਂ ਵਿੱਚੋਂ ਨੀਂਦ ਜਿਵੇਂ ਉੱਡ ਚੁੱਕੀ ਹੋਵੇ। ਸਵੇਰੇ ਜਦੋਂ ਦੋਵੇਂ ਉੱਠੇ ਤਾਂ ਵੇਖਿਆ ਸ਼ੱਬੋ ਇੱਕ ਚਿੱਠੀ ਛੱਡ ਕੇ ਚਲੀ ਗਈ ਸੀ, ਜਿਸ ਵਿੱਚ ਲਿਖਿਆ ਸੀ, ਪਿਤਾ ਜੀ, ਮੈਂ ਇਸ ਪਿੰਡ ਨੂੰ ਅਤੇ ਇੱਥੋਂ ਦੇ ਰਿਵਾਜਾਂ ਨੂੰ ਛੱਡ ਕੇ ਜਾ ਰਹੀ ਹਾਂ।
ਵਿਆਹ ਦਾ ਕਾਰਡ ਭੇਜ ਦੇਵਾਂਗੀ, ਤੁਹਾਡਾ ਮਨ ਕਰੇ ਤਾਂ ਆ ਜਾਣਾ। ਸ਼ੱਬੋ ਨੂੰ ਹੁਣ ਜਿਵੇਂ ਕਿਸੇ ਦੀ ਪਰਵਾਹ ਹੀ ਨਹੀਂ ਰਹੀ ਸੀ। ਉਹ ਸ਼ਹਿਰ ਪਹੁੰਚ ਗਈ। ਅਗਲੇ ਦਿਨ ਸੁਬਾਹ ਉਹ ਆਫ਼ਿਸ ਜਾਣ ਲਈ ਤਿਆਰ ਹੋਈ। ਉਸ ਨੇ ਅੱਜ ਅਰਜੁਨ ਨੂੰ ਸਾਰੀ ਗੱਲ ਦੱਸਣੀ ਸੀ, ਲੇਕਿਨ ਉਹ ਉਸ ਨੂੰ ਲੈਣ ਨਾ ਆਇਆ, ਨਾ ਹੀ ਸ਼ੱਬੋ ਦਾ ਉਸ ਨੇ ਫੋਨ ਚੁੱਕਿਆ। ਸ਼ੱਬੋ ਆਫ਼ਿਸ ਪਹੁੰਚੀ ਤਾਂ ਵੀ ਅਰਜੁਨ ਨੇ ਉਸ ਨਾਲ ਕੋਈ ਗੱਲ ਨਾ ਕੀਤੀ। ਤੇ ਲੰਚ ਟਾਈਮ ਸ਼ੱਬੋ ਨੇ ਅਰਜੁਨ ਨੂੰ ਰੋਕ ਲਿਆ ਕਿ ਤੂੰ ਮੇਰੇ ਨਾਲ ਗੱਲ ਕਿਉਂ ਨਹੀਂ ਕਰ ਰਿਹਾ? ਅਰਜੁਨ ਬੋਲਿਆ, ਹੁਣ ਮੇਰੇ ਰਸਤੇ ਤੇਰੇ ਤੋਂ ਅਲੱਗ ਹਨ। ਮੈਂ ਵਿਆਹ ਦਾ ਫੈਸਲਾ ਕਰ ਲਿਆ ਹੈ। ਮੇਰਾ ਰਿਸ਼ਤਾ ਪੱਕਿਆ ਹੋ ਚੁੱਕਿਆ ਹੈ। ਇਹ ਸੁਣ ਕੇ ਸ਼ੱਬੋ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਕਿ ਤੂੰ ਇਹ ਕੀ ਕਹਿ ਰਿਹਾ ਹੈ? ਆਪਾਂ ਦੋਵਾਂ ਨੇ ਤਾਂ ਇੱਕ ਦੂਜੇ ਨਾਲ ਵਿਆਹ ਦਾ ਵਾਅਦਾ ਕੀਤਾ ਸੀ। ਅਰਜੁਨ ਨੇ ਕਿਹਾ, ਮੈਂ ਆਪਣੇ ਪਾਪਾ ਨਾਲ ਗੱਲ ਕੀਤੀ ਸੀ, ਪਰ ਉਹ ਨਹੀਂ ਮੰਨੇ। ਮੇਰਾ ਜਿਸ ਜਗ੍ਹਾ 'ਤੇ ਉਹਨਾਂ ਨੇ ਰਿਸ਼ਤਾ ਪੱਕਾ ਕੀਤਾ, ਉਹ ਕਰੋੜਪਤੀ ਹਨ ਤੇ ਉਹਨਾਂ ਦੀ ਇਕਲੌਤੀ ਲੜਕੀ ਹੈ। ਮੈਂ ਤਾਂ ਇਸ ਆਫ਼ਿਸ ਵਿੱਚ ਵੀ ਰਿਜ਼ਾਈਨ ਦੇ ਰਿਹਾ ਹਾਂ। ਵਿਆਹ ਤੋਂ ਬਾਅਦ ਮੈਂ ਹੀ ਉਹਨਾਂ ਦਾ ਸਾਰਾ ਕਾਰੋਬਾਰ ਸੰਭਾਲਣ ਵਾਲਾ ਹਾਂ ਅਤੇ ਤੇਰੇ ਨਾਲ ਵਿਆਹ ਕਰਕੇ ਮੈਨੂੰ ਮਿਲਣਾ ਹੀ ਕੀ ਸੀ। ਅਸੀਂ ਦੋਵੇਂ ਸਾਰੀ ਉਮਰ ਇਸ ਆਫ਼ਿਸ ਵਿੱਚ ਖਪਦੇ ਰਹਿੰਦੇ, ਇੱਕ-ਇੱਕ ਚੀਜ਼ ਨੂੰ ਤਰਸਦੇ ਰਹਿੰਦੇ। ਹੋ ਸਕੇ ਤਾਂ ਮੈਨੂੰ ਭੁੱਲ ਜਾਈਂ। ਸ਼ੱਬੋ ਉੱਥੋਂ ਉੱਠ ਕੇ ਸਿੱਧਾ ਬੌਸ ਦੇ ਕੈਬਿਨ ਵਿੱਚ ਗਈ ਤੇ ਬੋਲੀ, ਸਰ, ਮੇਰੀ ਤਬੀਅਤ ਠੀਕ ਨਹੀਂ ਹੈ, ਮੈਨੂੰ ਹਾਫ਼ ਡੇ ਚਾਹੀਦਾ ਹੈ। ਉਸ ਦੇ ਬੌਸ ਨੇ ਉਸ ਨੂੰ ਛੁੱਟੀ ਦੇ ਦਿੱਤੀ। ਉਹ ਆਪਣਾ ਬੈਗ ਚੁੱਕ ਕੇ ਆਟੋ ਲੈ ਕੇ ਆਪਣੇ ਫਲੈਟ ਵਿੱਚ ਆ ਗਈ। ਆਉਂਦਿਆਂ ਹੀ ਬੈੱਡ 'ਤੇ ਲੇਟ ਗਈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ। ਮੇਰੇ ਨਾਲ ਠੀਕ ਨਹੀਂ ਹੋਇਆ। ਮੈਂ ਆਪਣੇ ਮਾਤਾ-ਪਿਤਾ ਨੂੰ ਧੋਖਾ ਦਿੱਤਾ, ਬਦਲੇ ਵਿੱਚ ਮੈਨੂੰ ਵੀ ਤਾਂ ਧੋਖਾ ਹੀ ਮਿਲਣਾ ਸੀ। ਹੁਣ ਮੈਂ ਕਿਸ ਮੂੰਹ ਨਾਲ ਪਿੰਡ ਜਾਵਾਂ? ਮਨ ਕਰ ਰਿਹਾ ਹੈ ਕਿ ਮਰ ਜਾਵਾਂ। ਸ਼ਾਮ ਨੂੰ ਉਸ ਨੇ ਅੰਮ੍ਰਿਤਾ ਨੂੰ ਸਾਰੀ ਗੱਲ ਦੱਸੀ। ਅੰਮ੍ਰਿਤਾ ਸਮਝ ਗਈ ਕਿ ਹਾਲਾਤ ਬਹੁਤ ਨਾਜ਼ੁਕ ਹਨ, ਸ਼ੱਬੋ ਕੋਈ ਵੀ ਗਲਤ ਕਦਮ ਨਾ ਚੁੱਕ ਲਵੇ। ਇਸ ਲਈ ਉਸ ਨੇ ਕਿਹਾ, ਮਾਤਾ-ਪਿਤਾ ਤਾਂ ਆਖਿਰ ਮਾਤਾ-ਪਿਤਾ ਹੀ ਹੁੰਦੇ ਹਨ, ਉਹ ਤੈਨੂੰ ਮਾਫ਼ ਕਰ ਦੇਣਗੇ। ਕੱਲ੍ਹ ਸੁਬਾਹ ਆਪਾਂ ਦੋਵੇਂ ਪਿੰਡ ਚੱਲਾਂਗੀਆਂ। ਸ਼ੱਬੋ ਮਨ੍ਹਾ ਕਰਦੀ ਰਹੀ, ਲੇਕਿਨ ਅੰਮ੍ਰਿਤਾ ਉਸ ਨੂੰ ਲੈ ਕੇ ਪਿੰਡ ਪਹੁੰਚ ਗਈ। ਘਰ ਪਹੁੰਚਦਿਆਂ-ਪਹੁੰਚਦਿਆਂ ਸ਼ਾਮ ਹੋ ਗਈ। ਸ਼ੱਬੋ ਅੰਮ੍ਰਿਤਾ ਦੇ ਨਾਲ ਆਪਣੇ ਘਰ ਪਹੁੰਚੀ। ਵਿਹੜੇ ਵਿੱਚ ਉਸ ਦੇ ਮਾਤਾ-ਪਿਤਾ ਇੱਕ ਮੰਜੇ 'ਤੇ ਬੈਠੇ ਹੋਏ ਸਨ। ਸ਼ੱਬੋ ਜਾਂਦਿਆਂ ਹੀ ਆਪਣੇ ਪਿਓ ਦੇ ਪੈਰਾਂ ਵਿੱਚ ਡਿੱਗ ਪਈ, ਪਿਤਾ ਜੀ, ਮੈਨੂੰ ਮਾਫ਼ ਕਰ ਦਿਓ। ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਤੁਹਾਡੇ ਸੁਪਨਿਆਂ ਨੂੰ ਤੋੜਿਆ, ਤੁਹਾਨੂੰ ਧੋਖਾ ਦਿੱਤਾ। ਉਸ ਤੋਂ ਵੱਡਾ ਧੋਖਾ ਮੈਨੂੰ ਵੀ ਮਿਲਿਆ। ਹੁਣ ਮੈਂ ਕਦੀ ਸ਼ਹਿਰ ਨਹੀਂ ਜਾਵਾਂਗੀ। ਜਿੱਥੇ ਤੁਸੀਂ ਮੇਰਾ ਵਿਆਹ ਕਰੋਗੇ, ਮੈਂ ਕਰਵਾ ਲਵਾਂਗੀ। ਸ਼ੱਬੋ ਦੇ ਪਿਤਾ ਨੇ ਉਸ ਨੂੰ ਚੁੱਕਿਆ ਤੇ ਗਲੇ ਨਾਲ ਲਗਾ ਲਿਆ ਕਿ ਧੀਏ, ਸਭ ਭੁੱਲ ਜਾ, ਜੋ ਬੀਤ ਗਿਆ ਸੋ ਬੀਤ ਗਿਆ। ਹੁਣ ਉਸ ਦੇ ਪਛਤਾਵਾ ਕਰਨ ਦਾ ਕੋਈ ਫਾਇਦਾ ਨਹੀਂ। ਮੇਰੀ ਧੀ ਮੈਨੂੰ ਵਾਪਸ ਮਿਲ ਗਈ, ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਇਸ ਤਰ੍ਹਾਂ ਪਿੰਡ ਦੀ ਭੋਲੀ-ਭਾਲੀ ਕੁੜੀ ਆਪਣੇ ਘਰ ਵਾਪਸ ਆ ਗਈ।
ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਪੰਜਾਬੀ ਕਹਾਣੀ ਮਾਂ ਪਿਓ ਨੂੰ ਧੋਖਾ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਕਰਕੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦੇਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।